ਮਿੱਤਰੋ, ਕੀ ਹਾਲ ਆ ਸਾਰਿਆਂ ਦਾ? ਸਾਰੇ ਤੁਸੀਂ ਵਧੀਆ ਹੋਗੇ ਤੇ ਸਾਰਿਆਂ ਦੇ ਘਰ ਪਰਿਵਾਰ ਸਭ ਠੀਕ ਹੋਣਗੇ ਮਿੱਤਰੋ। ਤੇ ਮਿੱਤਰੋ, ਆਪਾਂ ਇਹ ਕਰ ਰਹੇ ਬਹੁਤ ਦਿਨਾਂ ਬਾਅਦ ਬਲੌਗ ਸਟਾਰਟ, ਤਕਰੀਬਨ ਆਪਾਂ ਕਰ ਰਹੇ ਸੱਤ ਦਿਨਾਂ ਬਾਅਦ ਸਟਾਰਟ। ਤੇ ਆਪਣਾ ਛੱਤ ਵਾਲਾ ਬਲੌਗ ਆਇਆ ਸੀ, ਉਦੋਂ ਬਾਅਦ ਚ ਆਪਣਾ ਇਹ ਬਲੌਗ ਆਊਗਾ। ਤੇ ਆਪਣਾ ਵਾਲੇ ਤਾਂ ਆਪਾਂ ਕਰਤਾ ਇੱਥੋਂ ਖੁੱਡਾ ਖਤਮ ਜਮਾ, ਇੱਥੋਂ ਚੱਕ ਦਾ ਕੰਮ ਆਪਾਂ ਨੇ ਇੱਥੋਂ ਖੁੱਡਾ ਢਾਹ ਤਾ, ਤਾਂ ਕਿ ਆਪਾਂ ਪਲਾਸਟਰ ਪਲੂਸਟਰ ਕਰਨਾ ਜੀ, ਫਿਰ ਮਿਸਤਰੀ ਆਊਗਾ, ਔਖਾ ਹੋ ਜਾਊਗਾ। ਤਾਂ ਕਰਕੇ ਲੈ ਤਾਂ ਸਹੀ ਦੱਸੀਏ ਮਿੱਤਰੋ, ਡੈਡੀ ਵੀ ਗਾਲਾਂ ਦੇਈ ਜਾਂਦਾ ਸੀਗਾ ਫਿਰ, ਤਾਂ ਕਰਕੇ ਆਪਾਂ ਨੂੰ ਢਾਉਣਾ ਪਿਆ। ਫਿਰ ਆਪਾਂ ਉੱਤੇ ਹੀ ਲੈ ਗਏ ਕਬੂਤਰ ਬਾਤਰ ਕੇਰਾ ਜਗਾੜੂ ਜਿਹਾ ਕੰਮ ਕਰਕੇ ਆਪਾਂ ਟਾਕਿਆਂ ਟੁਕਿਆਂ ਵੀ ਲਾਤੀਆਂ ਸੀਗੀਆਂ ਤੇ ਕਬੂਤਰ ਵੀ ਛੱਡ ਤੇ ਵਿੱਚ। ਆਪਾਂ ਬਲੌਗ ਬਣਾਇਆ ਨਹੀਂ ਮਿੱਤਰੋ, ਉਹ ਕਾਹਲੀ ਕਾਹਲੀ 'ਚ ਹੋ ਗਿਆ ਸਾਰਾ ਕੰਮ, ਤਾਂ ਕਰਕੇ ਕੁਛ ਪਤਾ ਹੀ ਨਹੀਂ ਲੱਗਿਆ ਹੈਗਾ। ਤੇ ਲੈ ਤਾਂ ਤੁਹਾਨੂੰ ਦਿਖਾਉਣੇ ਕਬੂਤਰ ਆਪਾਂ, ਲੈ ਦਿਖਾਉਣੇ ਖੁੱਡਿਆਂ ਦੀਆਂ ਟਾਕੀਆਂ ਜਿਹੜੀਆਂ ਲਾਈਆਂ ਨੇਗੀਆਂ। ਤੇ ਲੈ ਕਰਾਉਣਾ ਤੁਹਾਨੂੰ ਸ਼ੌਂਕ ਇੱਕ ਆਪਾਂ ਜਿਹੜਾ ਡੱਬੇ ਦੀ ਜੋੜੀ ਮਿਲੀ ਸੀ ਆਪਣੀ ਕਾਲਖੀ ਕਬੂਤਰੀ ਨਾਲ, ਤੇ ਕਾਲਖੇ ਦੀ ਮਿਲੀ ਹੋਈ ਸੀ ਚਿੱਟਿਆਂ ਦੇ ਨਾਲ। ਉਹ ਚਿੱਟਿਆਂ ਦੀ ਕਬੂਤਰੀ ਆਪਾਂ ਲਾਤੀ ਡੱਬੇ ਨਾਲ, ਤੇ ਡੱਬੇ ਵਾਲੀ ਕਬੂਤਰੀ ਕਾਲਖੀ ਲਾਤੀ ਆਪਾਂ ਕਾਲਖੇ ਕਬੂਤਰ ਨਾਲ। ਉਹ ਵੀ ਤੁਹਾਨੂੰ ਦੋਨੇ ਜੋੜੇ ਦਿਖਾਉਣੇ ਹੈਗੇ ਤੇ ਤੁਹਾਨੂੰ ਕੁੱਤੇ ਕਬੂਤਰ ਵੀ ਦਿਖਾਉਣੇ ਆ। ਲੈ ਥੋੜ੍ਹਾ ਜਿਹਾ ਆਪਾਂ ਕੰਮ ਕਰਨੇ ਆ ਮਿੱਤਰੋ, ਬਣੇ ਰਹੋ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਦਿਖਾਉਣੇ ਆ ਮਿੱਤਰੋ। ਚਾਹ ਪੀ ਲਈਏ, ਫਿਰ ਚੱਲਦੇ ਆਪਾਂ ਕੋਠੇ ਤੇ। ਮਿੱਤਰੋ, ਆ ਗਏ ਸੀ ਆਪਾਂ ਕੋਠੇ ਤੇ, ਤੇ ਆ ਚੱਕਣਾ ਦਾ ਬੱਠਲ ਕਰੋ ਚੈੱਕ। ਤੇ ਲੈ ਦਾ ਕੰਚ ਕੁੰਚ ਚੱਕਣਾ ਇੱਥੋਂ ਸਾਰਾ ਕਰਨਾ ਇੱਥੋਂ ਸਾਫ਼ ਓਕੇ। ਤੇ ਆਪਾਂ ਬੱਠਲ ਨੂੰ ਨਾਲ ਹੀ ਚੱਕ ਲਈਏ, ਇੱਧਰ ਹੀ ਲੈ ਚੱਲੀਏ। ਆਹ ਦੇਖੋ, ਆਪਣਾ ਜਾਲ ਵੀ ਉੱਪਰ ਹੀ ਚੱਕ ਲਿਆ। ਆ ਜਾ ਇੱਧਰੋਂ ਕਿੰਨਾ ਸਮਾਨ ਚੱਕਣ ਵਾਲਾ ਪਿਆ ਮਿੱਤਰੋ। ਇਹ ਡਲੇ ਡੁਲੇ ਚੱਕਣੇ ਸਾਰੇ, ਡਲੇ ਡੁਲੇ ਜੇ ਪਾ ਕੇ ਬੱਠਲ 'ਚ ਇੱਥੋਂ ਸਾਰੇ ਚੱਕ ਦੇਣੇ ਆ, ਬੈਂਚ ਬੁੰਚ ਚੱਕ ਦੇਣਾ, ਓਕੇ ਕਰ ਦੇਣਾ ਇੱਥੋਂ ਪੂਰਾ ਬੈਠਣ ਨੂੰ। ਤੇ ਆਹ ਕਰੋ ਚੈੱਕ ਟਾਕੀਆਂ ਆਪਣੀਆਂ, ਆਹ ਕਰੋ ਚੈੱਕ। ਕਿਹੜਾ ਜਗਾੜੂ ਜੀ ਕੰਮ ਕਰਤਾ, ਤਾਂ ਕਰਕੇ ਗਾਲਾਂ ਜੇ ਪਈ ਜਾਂਦੀ ਸੀ ਥੱਲੋਂ, ਡੈਡੀ ਤੋਂ ਗਾਲਾਂ ਪਈ ਜਾਂਦੀ, ਤਾਂ ਕਰਕੇ ਆਪਾਂ ਉੱਤੇ ਹੀ ਲਿਆਏ ਸਾਰਾ ਕੰਮ। ਤੇ ਤੁਹਾਨੂੰ ਕਬੂਤਰਾਂ ਦਾ ਵੀ ਸ਼ੌਂਕ ਕਰਾਉਣਾ ਮਿੱਤਰੋ। ਹਾਂ, ਆਹ ਕਰੋ ਚੈੱਕ, ਆਹ ਬੈਠੇ ਆਪਣੇ ਬਚੇ। ਆਹ ਦੇਖੋ, ਇੱਕ ਮਿੰਟ ਟਾਕੀ ਲਾ ਦਈਏ ਮਿੱਤਰ, ਕਿਤੇ ਬਾਹਰ ਨਿਕਲ ਜਾਣ ਫਿਰ ਔਖਾ ਹੋ ਜੂ। ਆਹ ਕਰੋ ਚੈੱਕ, ਆਪਣੇ ਬੱਚੇ ਬੈਠੇ ਸਾਰੇ ਆਹ ਪੰਜੇ, ਤੇ ਇੱਕ ਬੱਟ ਡੱਬੇ ਵਾਲਾ ਬੱਚਾ ਆ ਬੈਠਾ ਗਾ, ਆਪਣੀ ਨੀਲੀ ਤੇ ਆ ਲਕਵੇ ਵਾਲੀ। ਤੇ ਜੋੜਾ ਦਾ ਸ਼ੌਂਕ ਕਰਾ ਦਈਏ ਮਿੱਤਰੋ ਤੁਹਾਨੂੰ। ਆਹ ਕਰੋ ਚੈੱਕ, ਆਹ ਚਿੱਟਿਆਂ ਦੀ ਕਬੂਤਰੀ ਮਿਲਾਤੀ ਆਪਾਂ ਡੱਬੇ ਨਾਲ, ਤੇ ਆਹ ਦੋਨੇ ਆਪਾਂ ਕਾਲਖੇ ਦੀ ਮਿਲਾਤੀ ਕਾਲਖੇ ਕਬੂਤਰੀ ਨਾਲ ਮਿੱਤਰੋ। ਮਿੱਤਰੋ, ਆਹ ਚੈੱਕ ਕਰਕੇ ਦੱਸੋ ਕਿਵੇਂ ਲੱਗਿਆ ਤੁਹਾਨੂੰ ਜੋੜਾ ਯਾਰ, ਮੈਨੂੰ ਸਹੀ ਲੱਗਿਆ ਇਹ। ਆਹ ਦੇਖੋ, ਇੱਕ ਮਿੰਟ, ਕਲੀਅਰਟੀ ਨਹੀਂ ਆ ਰਹੀ ਮਿੱਤਰੋ। ਹਾਂਜੀ ਮਿੱਤਰੋ, ਹੁਣ ਚੈੱਕ ਕਰੋ, ਹੁਣ ਆਈ ਹੈ ਸਹੀ ਕਲੀਅਰਟੀ ਜੀ, ਪਹਿਲਾਂ ਥੋੜ੍ਹੀ ਬਲਰ ਜੀ ਹੋ ਰਹੀ ਸੀਗੀ। ਆਹ ਕਰੋ ਚੈੱਕ, ਕਿਵੇਂ ਲੱਗਿਆ ਜੋੜਾ ਮਿੱਤਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਆਪਣੇ ਡੱਬੇ ਦਾ ਤੇ ਚਿੱਟਿਆਂ ਦੀ ਕਬੂਤਰੀ ਮਿਲਾਤੀ ਇਹਦੇ ਨਾਲ।
ਹਾਂ ਵੀ ਹੁਣ ਠੰਡਾ ਜੇ ਬੱਚੇ ਬੁੱਚੇ ਲੈ ਲਈਏ। ਬੱਚੇ ਵੀ ਆਪਣੇ ਦੋ ਹੀ ਤਿੰਨ ਹੀ ਨਿਕਲੇ ਹੋਏ ਹੈਗੇ, ਤੇ ਇੱਕ ਆਪਣੇ ਬਸ ਆਹੀ ਆਪਣੇ ਕੋਲ ਪੰਜ ਉਡਾਉਣ ਨੂੰ ਪੰਜ। ਉਹ ਚੀਮੇ ਨੂੰ ਤਾਂ ਲੱਕ ਵੀ ਹੈਗਾ, ਉਹਨੂੰ ਤਾਂ ਉਡਾ ਹੀ ਨਹੀਂ ਸਕਦੇ ਗੇ। ਬਾਕੀ ਬਾਕੀ ਤੁਹਾਨੂੰ ਦੂਜੇ ਖੁੱਡੇ 'ਚ ਦਿਖਾਉਣੇ ਮਿੱਤਰੋ। ਡਾ ਦਈਏ ਇਹ ਟਾਕੀ। ਲਓ ਜੀ, ਇਹਦੇ ਆ ਜੁਗਾੜ ਦੇਖੋ ਲਾਇਆ। ਕਰਾਂਗੇ ਮਿੱਤਰੋ, ਇਹ ਸਾਰਾ ਸੈਟਲਮੈਂਟ ਕਰਾਂਗੇ ਆਪਾਂ ਹੌਲੀ ਹੌਲੀ। ਤੇ ਆਹ ਕਰੋ ਚੈੱਕ, ਲੱਕੇ ਵੀ ਆਪਾਂ ਉੱਪਰ ਹੀ ਲੈ ਕੇ ਛੱਡਤੇ ਸੀਗੇ। ਤੇ ਆਹ ਬੈਠੀ ਇੱਕ ਜੋੜੀ ਆਪਣੀ, ਤੇ ਬਾਕੀ ਆਹ ਸੀਗੇ। ਇਹਨਾਂ ਦੀ ਤਾਂ ਹੋਈ ਹੋਈ ਆ ਵੈਕਸੀਨ, ਤਾਂ ਕਰਕੇ ਮੈਂ ਆਹ ਕਬੂਤਰੀ ਜੇ ਇਸੇ ਜੀ ਛੱਡਤੀ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਪੱਕ ਗਿਆ ਹੁਣ ਤਾਂ ਇਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੁੰਦਾ ਨਹੀਂ ਐ ਤਾਂ। ਤੇ ਬਾਕੀ ਆਪਣੇ ਜੋੜੀ ਆ ਬੈਠਾ, ਬੱਚੇ ਵੀ ਆ ਬੈਠੇ ਉੱਪਰ ਹੀ। ਆਹ ਕਰੋ ਚੈੱਕ ਮਿੱਤਰੋ, ਹਾਂ ਸੀ। ਤੇ ਮਿੱਤਰੋ ਆਹ ਕਬੂਤਰੀ ਚੈੱਕ ਕਰੋ ਆਪਾਂ, ਜਿਹੜੀ ਉੱਤੇ ਤੁਹਾਨੂੰ ਛੱਤ ਵਾਲੇ ਵਲੌਗ 'ਚ ਦਿਖਾਈ ਸੀ ਨਾ, ਉਹਦੇ ਆਪਾਂ ਇਹ ਫੜ ਲਈ ਸੀਗੀ। ਕਿਵੇਂ ਆ ਮਿੱਤਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਹਦਾ ਫੜ ਕੇ ਵੀ ਸ਼ੌਂਕ ਕਰਾਵਾਂਗੇ ਆਪਾਂ। ਤੇ ਹੁਣ ਕੋਈ ਬੰਦਾ ਹੈ ਨਹੀਂ ਗਾ ਮੈਂ, ਇਹ ਆਪਾਂ ਅਗਲੇ ਵਲੌਗ 'ਚ ਕਰਾਵਾਂਗੇ ਤੁਹਾਨੂੰ ਸ਼ੌਂਕ। ਇਹ ਆਪਾਂ ਆਪਣੇ ਚੀਨੇ ਨਾਲ ਬਣਾਤੀ ਇਹਦੇ ਨਾਲ। ਇਹ ਆਂਡੇ ਵੀ ਧਰਨ ਵਾਲੀ ਆ, ਉਹਦੇ ਖਾਲ ਨਾਲ ਵੀ ਬਣਾ ਰੱਖਿਆ ਇਹਨਾਂ ਨੇ। ਚਲੋ ਕੋਈ ਨਾ ਮਿੱਤਰੋ, ਬਾਕੀ ਇਹਨਾਂ ਨੂੰ ਕਰਦੀ ਆਪਾਂ ਇੱਥੋਂ ਸਫਾਈ ਸਫੂਈ, ਆਹ ਸਾਰਾ ਚੱਕ ਦਈਏ ਡਲੇ ਡੋਲੇ ਇੱਥੋਂ, ਤੇ ਫਿਰ ਤੁਹਾਨੂੰ ਦਿਖਾਉਣੇ ਆ ਮਿੱਤਰੋ। ਆਹ ਦੇਖੋ, ਚੱਕ ਦਈਏ ਡਲੇ ਡੋਲੇ, ਕਰੋ ਚੈੱਕ ਕਿਵੇਂ ਲੱਗ ਰਿਹਾ ਫਿਰ, ਓਕੇ ਹੈ ਨਾ? ਹੌਲੀ ਹੌਲੀ ਕੀਤਾ ਮਿੱਤਰੋ ਸਾਰਾ ਕੁਝ ਫਿਰ। ਤੇ ਆਪਾਂ ਪਹਿਲਾਂ ਤਾਂ ਆਈਂ ਫਿਰਦੇ ਰਹੇ ਯਾਰ, ਗੌਰ ਜੀ ਨਹੀਂ ਕੀਤੀ ਇੰਨੀ। ਤੇ ਫਿਰ ਹੌਲੀ ਹੌਲੀ ਮਿੱਤਰੋ ਕੱਲਾ ਹੀ ਨਿਬੜਿਆ ਗਾ। ਆਹ ਬੱਠਲ ਚੱਕੋ, ਉੱਤੋਂ ਦਾ ਕੂੜਾ ਕਬਾੜੀ ਵਾਲਾ ਪਿਆ ਸੀਗਾ ਸਾਰਾ, ਹੌਲੀ ਹੌਲੀ ਚੱਕਿਆ ਗਾ। ਆਹ ਕਰੋ ਚੈੱਕ ਫਿਰ ਹੁਣ ਕਿਵੇਂ ਲੱਗ ਰਿਹਾ। ਇੱਥੇ ਲਿਆ ਕੇ ਛਿੜਕਦੀ ਹੁਣ ਪਾਣੀ। ਚਲੋ ਸਾਹੋਂ ਸਾਹ ਹੋ ਗਿਆ, ਦੇਖੋ ਕਰੋ ਚੈੱਕ ਬਸ। ਹੁਣ ਆ ਇੱਧਰ ਇੱਥੇ ਮਿੱਠੇ ਦਾ ਵੱਟਾ ਲਿਆ ਕੇ ਹੋਰ ਸੱਟ ਲਾਂਗੇ ਚਾਰ। ਆਹ ਜਿਹੜੀ ਪਈ ਸੀ ਤਾਂ ਉਹੀ ਖੰਡਿਆਤੀ। ਬਾਕੀ ਆਪਣਾ ਪੋਰ ਜੇ ਚੱਕ ਕੇ ਉੱਤੇ ਰੱਖਿਆ ਸੀ, ਇਹਨੂੰ ਰੱਖਦੇ ਥੱਲੇ। ਤੇ ਬਸ ਪਾਣੀ ਪੂਣੀ ਛਿੜਕਦੀ ਲਿਆ ਕੇ ਇੱਥੇ ਮਿੱਤਰੋ, ਫਿਰ ਕਰਦੇ ਆ ਓਕੇ ਕੰਮ ਡਨ ਆ ਪੂਰਾ। ਆ ਦੇਖੋ, ਤੇ ਮਿੱਤਰੋ, ਸਾਰੇ ਜਾਣੇ ਨਾ ਯਾਰ ਵਧੀਆ ਸਪੋਰਟ ਕਰਿਆ ਕਰੋ ਆਪਦੇ ਭਾਈ ਨੂੰ, ਤਾਂ ਕਿ ਮੈਂ ਥੋੜ੍ਹਾ ਮੈਨੂੰ ਹੌਸਲਾ ਮਿਲਦਾ ਰਹਿੰਦਾ ਯਾਰ। ਲੈ ਤਾਂ ਕੋਈ ਆਹੋ ਆ ਗਏ। ਇੱਕ ਮਿੰਟ ਮਿੱਤਰੋ, ਕੈਮਰੇ ਸਾਫ਼ ਕਰ ਲਈਏ। ਤੇ ਹੌਸਲਾ ਮਿਲਦਾ ਰਹਿੰਦਾ ਮਿੱਤਰੋ ਵਧੀਆ ਯਾਰ। ਤੁਹਾਡਾ ਭਾਈ ਵੀ ਘਰੋਂ ਗਰੀਬ ਜਿਹਾ ਹੀ ਹੈਗਾ ਤੇ ਸਾਰਾ ਤੁਹਾਡੇ ਸਹਾਰੇ ਆ ਹੁਣ ਸਾਰਾ ਕੁਛ ਕਰਨਾ ਹੈ ਨਾ। ਤੁਸੀਂ ਆਪਦੇ ਭਾਈ ਦੇ ਵਧੀਆ ਵਧੀਆ ਤੁਹਾਡੇ ਲਈ ਮੈਂ ਬਲੌਗ ਲੈ ਕੇ ਆਊਂ ਤੇ ਸਾਰੇ ਜਣੇ ਵਧੀਆ ਸਪੋਰਟ ਕਰੋ ਹੈ ਨਾ, ਤਾਂ ਕਿ ਆਪਾਂ ਵਧੀਆ ਅੱਗੇ ਵੱਧ ਸਕੀਏ। ਤੇ ਤੁਸੀਂ ਸਾਰੇ ਜਣੇ ਸਪੋਰਟ ਬਣਾਓ ਮੈਂ ਤਾਂ ਕਿ ਉਹਨਾਂ ਨੂੰ ਕੁਛ ਕਰਕੇ ਆਵਾਂ, ਮੈਨੂੰ YouTube ਤੋਂ ਵਧੀਆ ਪੈਸੇ ਆਉਣ ਲੱਗ ਜਾਣ ਤੇ ਵਧੀਆ ਵਧੀਆ ਘਰੇ ਦੇ ਸਕਾਂ ਮੈਂ ਵਧੀਆ ਪੈਸੇ। ਤੁਹਾਨੂੰ ਵੀ ਪਤਾ ਆਪਾਂ ਵੀ ਘਰੋਂ ਥੋੜ੍ਹੇ ਗਰੀਬ ਹੀ ਹੈਗੇ। ਤੇ ਆਹ ਚੱਲ ਡੈਡੀ ਨੇ ਆਪਾਂ ਨੂੰ ਵਧੀਆ ਕੰਮ ਕਰਤਾ, ਆਪਾਂ ਨੂੰ ਖੁੱਡੇ ਪਾ ਕੇ ਦੇਤੇ ਤੇ ਪਲਸਤਰ ਪਲਸਤਰ ਕਰਕੇ ਇਹਨਾਂ ਨੂੰ ਬਾਹਰੋਂ ਪੂਰੇ ਵਧੀਆ ਹੋ ਜਾਣਗੇ। ਉਹ ਆਪਾਂ ਆਪਦੇ ਪੈਸਿਆਂ 'ਤੇ ਕਰਾ ਲਾਂਗੇ, ਆਪਾਂ ਨੂੰ ਇੰਨੀ ਵਾਧੂ ਆ। ਬਸ ਆਹ ਖੁੱਡੇ ਪਾ ਕੇ ਦੇ ਦੇ ਡੈਡੀ ਨੇ, ਆਹ ਉਹ ਵੀ ਕੋਈ ਚੱਕਰ ਨਹੀਂ, ਬਾਕੀ ਓਕੇ ਆ ਕੰਮ। ਤੇ ਬਾਕੀ ਸਾਰੇ ਜਣੇ ਸਪੋਰਟ ਬਣਾਈ ਰੱਖੋ, ਆਪਾਂ ਪੂਰਾ ਐ ਓਕੇ ਕੰਮ ਕਰ ਦਾਂਗੇ। ਆਹ ਦੇਖੋ, ਕਰੋ ਚੈੱਕ, ਲੱਗਦਾ ਨਾ ਹੁਣ ਮਿੱਤਰੋ ਸੋਹਣਾ। ਆਪਾਂ ਉਹਦੀ ਤਾਂ ਟਾਕੀ ਵੈਸੇ ਸਹੀ ਆ, ਆਪਾਂ ਉਹ ਤਾਂ ਉਹਦੀ ਤਾਂ ਉਹੀ ਰੱਖ ਲਾਂਗੇ, ਜੇ ਹੋ ਸਕਿਆ ਆਪਾਂ ਇਹਦੀ ਚੇਂਜ ਕਰ ਦਈਏ। ਬਾਕੀ ਆਈ ਨਹੀਂ ਪਤਾ ਆਪਾਂ ਡੰਗ ਲਾਉਣਾ ਮਿੱਤਰੋ, ਕੇਰਾ ਇਹੀ ਸਹੀ ਹੈ, ਜ਼ਰੂਰੀ ਨਹੀਂ ਹੈਗਾ ਵੀ ਖੁੱਡੇ ਸੋਹਣੇ ਬਣਾ ਕੇ ਉੱਡਣਗੇ। ਤੇ ਬਾਕੀ ਇਹ ਸਹੀ ਹੈ ਵੀ ਜੇ ਚਾਰ ਪੈਸੇ ਆ ਗਏ ਤਾਂ ਇਹਨੂੰ ਕਰ ਲਾਂਗੇ ਸੈੱਟ, ਨਹੀਂ ਬਾਕੀ ਫਿਰ ਇਹੀ ਸਹੀ ਹੈਗਾ। ਤੇ ਬਾਕੀ ਓਕੇ ਆ ਮਿੱਤਰੋ ਕੰਮ। ਆਹ ਇੱਕ ਕਰੋ ਚੈੱਕ, ਇੱਥੇ ਪਾਣੀ ਪੂਣੀ ਲੈ ਕੇ ਛਿੜਕ ਦਿਆਂਗੇ ਫੇਰ।
ਹਾਂਜੀ ਮਿੱਤਰੋ, ਕਰੋ ਚੈੱਕ, ਪਾਣੀ ਪੂਣੀ ਛਿੜਕਦਾ ਸੀ ਆਪਾਂ। ਤੇ ਕਿਵੇਂ ਲੱਗ ਰਿਹਾ ਹੁਣ? ਓਕੇ ਲੱਗ ਰਿਹਾ ਨਾ ਸਾਰਾ ਸਾਫ਼ ਸੂਫ ਕਰਕੇ। ਤੇ ਇਧਰੋਂ ਮਿੱਤਰੋ ਰਹਿੰਦਾ ਹਲੇ ਆਹ ਚਵਾਰਾ ਵੀ ਸਾਰਾ ਸਮਾਨ ਜਿਹਾ ਇੱਥੇ ਕੀਤਾ ਗਿਆ ਸਾਫ਼ ਕਰਨ ਵਾਲਾ, ਤੇ ਇੱਧਰੋਂ ਵੀ ਆ ਸਾਰਾ ਸਮਾਨ ਚੱਕਣ ਵਾਲਾ ਰਹਿੰਦਾ ਗਾ। ਇਹ ਆਪਾਂ ਕਰਾਂਗੇ ਕੱਲ੍ਹ ਨੂੰ। ਤੇ ਅੱਜ ਹੋ ਗਿਆ ਹਨੇਰਾ, ਉੱਤੋਂ ਦਾ ਆਪਾਂ ਕੀਤਾ ਵੀ ਬਲੌਗ ਲੇਟ ਸਟਾਰਟ ਸੀ ਅੱਜ, ਤੇ ਉੱਤੋਂ ਆਪਾਂ ਨੂੰ ਥੋੜ੍ਹਾ ਜਿਹਾ ਕੰਮ ਕਰਦੇ ਨੂੰ ਹੋ ਗਿਆ ਹਨੇਰਾ।
ਤੇ ਬਾਕੀ ਮੈਨੂੰ ਐ ਸੀ ਮਿੱਤਰੋ ਕੋਈ ਬਲੌਗ ਵੀ ਨਹੀਂ ਸੀ ਪਾਇਆ, ਤਾਂ ਕਰਕੇ ਫਿਰ ਆਪਾਂ ਨੇ ਬਲੌਗ ਬਣਾ ਲਿਆ, ਛੋਟਾ ਜਿਹਾ ਬਣਿਆ ਜਿਹਾ ਬੇਸ਼ੱਕ ਦੀ ਮਿੱਤਰੋ। ਤੇ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ, ਤੇ ਮਿਲਦੇ ਆ ਮਿੱਤਰੋ ਆਪਾਂ ਨੈਕਸਟ ਬਲੌਗ ਨਾਲ।